ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ। ਅੱਜ ਦੇ ਇਸ ਸ਼ੋਅ ਦੇ ਵਿੱਚ ਗੱਲਬਾਤ ਕਰਾਂਗੇ ਪੰਜਾਬੀ ਇੰਡਸਟਰੀ ਦੇ ਨਾਲ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ ਦੇ ਬਾਰੇ ਦੇ ਵਿੱਚ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਵਾਜ਼ਰ ਪਾਤਰ ਦੀ। ਤਾਂ ਨਵੀਂ ਗੱਡੀ ਵਾਜ਼ਰ ਪਾਤਰ ਦੇ ਵੱਲੋਂ ਲੈ ਆਂਦੀ ਗਈ ਹੈ ਤੇ ਖਾਸ ਤੌਰ ਤੇ ਡ੍ਰਿਫਟਾਂ ਮਾਰਨ ਦੇ ਲਈ। ਜੀ ਬਿਲਕੁਲ, ਹਾਲ ਹੀ ਦੇ ਵਿੱਚ ਰੱਬ ਦੀ ਮਿਹਰ ਦੇ ਨਾਲ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਨ ਤੋਂ ਬਾਅਦ ਵਾਜ਼ਰ ਪਾਤਰ ਨੇ ਇਹ ਨਵੀਂ ਗੱਡੀ ਖਰੀਦੀ ਹੈ ਤੇ ਨਵੀਂ ਗੱਡੀ ਦਾ thanks ਖਾਸ ਤੌਰ ਤੇ ਆਪਣੇ ਸਰੋਤਿਆਂ ਨੂੰ ਕੀਤਾ ਗਿਆ ਹੈ, ਉਸ ਉੱਪਰ ਵਾਲੇ ਨੂੰ ਕੀਤਾ ਗਿਆ ਹੈ ਕਿ ਅੱਜ ਡ੍ਰਿਫਟਾਂ ਮਾਰਨ ਦੇ ਲਈ ਖਾਸ ਤੌਰ ਤੇ ਇਹ ਜਿਹੜੀ ਗੱਡੀ ਹੈ ਉਹਨਾਂ ਨੇ ਖਰੀਦੀ ਹੈ ਤੇ ਇਸ ਦਾ ਧੰਨਵਾਦ ਉਹਨਾਂ ਨੇ ਆਪਣੇ ਸਰੋਤਿਆਂ ਨੂੰ ਕੀਤਾ ਹੈ। ਸੋ ਇਸ ਦੇ ਨਾਲ ਇਹ ਜ਼ਰੂਰ ਦੱਸ ਦਈਏ ਕਿ ਵਾਜ਼ਰ ਪਾਤਰ ਜਿਸ ਤਰੀਕੇ ਦੇ ਨਾਲ ਆਪਣੀ ਯੂਨੀਕ ਲੁੱਕ, ਯੂਨੀਕ ਸੌਂਗਸ ਅਤੇ ਯੂਨੀਕ ਆਇਡੈਂਟੀਟੀ ਨੂੰ ਲੈ ਕੇ ਜਾਣੇ ਜਾਂਦੇ ਨੇ, ਤੇ ਦੂਜੇ ਪਾਸੇ ਉਹ ਅਕਸਰ ਆਪਣੇ ਕਹਿ ਸਕਦੇ ਆ ਕਿ ਵੀਡੀਓਜ਼ ਦੇ ਨਵੇਂ-ਨਵੇਂ ਲੁੱਕਸ ਦੇ ਨਾਲ ਹਰ ਕਿਸੇ ਦਾ ਦਿਲ ਜ਼ਰੂਰ ਜਿੱਤਦੇ ਨੇ। ਜਿੱਥੇ ਇੱਕ ਪਾਸੇ ਉਹਨਾਂ ਨੇ ਆਪਣੀ ਗਾਇਕੀ ਦੇ ਨਾਲ ਹਰ ਕਿਸੇ ਦੇ ਦਿਲ ਦੇ ਉੱਤੇ ਰਾਜ ਕੀਤਾ ਹੈ, ਤੇ ਦੂਜੇ ਪਾਸੇ ਆਪਣੀ ਹਰ ਇੱਕ ਯੂਨੀਕਨੈਸ ਦੇ ਨਾਲ, ਕ੍ਰੀਏਟੀਵਿਟੀ ਦੇ ਨਾਲ ਹਰ ਕਿਸੇ ਦਾ ਦਿਲ ਵੀ ਜਿੱਤਿਆ ਹੈ। ਸੋ ਇਸੇ ਦੇ ਵਿਚਕਾਰ ਵਾਜ਼ਰ ਪਾਤਰ ਨੇ ਨਵੀਂ ਗੱਡੀ ਖਰੀਦੀ ਹੈ ਜੋ ਖਾਸ ਤੌਰ ਤੇ ਡ੍ਰਿਫਟਾਂ ਮਾਰਨ ਦੇ ਲਈ ਖਰੀਦੀ ਗਈ ਹੈ। ਸੋ ਉੱਥੇ ਹੀ ਹੁਣ ਉਹਨਾਂ ਦੇ ਸਰੋਤਿਆਂ ਦੇ ਵੱਲੋਂ ਢੇਰ ਸਾਰਾ ਪਿਆਰ ਜਿਹੜਾ, ਢੇਰ ਸਾਰੀਆਂ ਦੁਆਵਾਂ ਜਿਹੜੀਆਂ ਨੇ ਉਹ ਆਪਣੇ ਇਸ ਗਾਇਕ ਨੂੰ ਦਿੱਤੀਆਂ ਜਾ ਰਹੀਆਂ ਨੇ। ਸੋ ਇਸੇ ਦੇ ਵਿਚਕਾਰ ਵਾਜ਼ਰ ਪਾਤਰ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਇਹ ਅਪਡੇਟ ਜਿਹੜੀ ਹੈ ਸਾਰਿਆਂ ਦੇ ਨਾਲ ਸਾਂਝੀ ਕੀਤੀ ਗਈ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਅੱਜ ਮੈਨੂੰ ਇਸ ਕਾਬਲ ਬਣਾਇਆ ਹੈ।
ਵਧਾਈਆਂ ਜੀ ਤੁਹਾਨੂੰ ਸਾਰਿਆਂ ਨੂੰ। ਬਾਬੇ ਦੀ ਮਿਹਰ ਨਾਲ ਤੇ ਤੁਹਾਡੇ ਸਾਰਿਆਂ ਦੀ ਸਪੋਰਟ ਨਾਲ ਆਪਾਂ ਨਵੀਂ ਗੱਡੀ ਲਿਆਂਦੀ ਆ। ਅੱਥਰੀ ਸ਼ਾਹ ਆ, ਡਰਿਫਟਾਂ ਡਰੁਫਟਾਂ ਨੇ ਜੀ ਮਾਰਿਆ ਕਰਨੀਆਂ ਆਪਾਂ।
ਆਓ ਕਿੱਥੇ ਰੱਖਾਂ ਮਾਲੀਏ ਏਜੰਸੀ ਲੱਭਦੀ, ਗੱਭਰੂ ਦੀ ਗੱਡੀ ਚੋਂ ਕਰਾਂਸੀ ਲੱਭਦੀ, ਚੋਬਰ ਦੀ ਏਜ ਆ ਸਵਾਦ ਲੈਣ ਦੀ, ਆਦਤ ਆ ਮਾੜੀ ਗੱਲ ਮੂੰਹ ਤੇ ਕਹਿਣ ਦੀ। 1 ਲੱਖ ਡਾਲਰ ਦੀ ਰਾਈਡ ਰੱਖੀ ਆ, ਸ਼ੌਕਰਾਂ ਨਾ ਕਰਕੇ ਲਿਫਟ।
ਪੰਜਾਬੀ ਗਾਇਕ Arjan Dhillon ਦੇ ਪਿਤਾ ਬੂਟਾ ਸਿੰਘ ਦੀ ਹਾਲ ਹੀ ਦੇ ਵਿੱਚ ਉਹਨਾਂ ਦੇ ਪਿੰਡ ਭਦੌੜ ਦੇ ਵਿੱਚ ਅੰਤਿਮ ਅਰਦਾਸ ਹੋਈ ਹੈ, ਜਿਸ ਦੇ ਵਿੱਚ ਨਿਮਰਤ ਖਹਿਰਾ ਨੂੰ ਖਾਸ ਤੌਰ ਤੇ ਵੇਖਿਆ ਗਿਆ। ਹਾਲਾਂਕਿ ਅੰਤਿਮ ਅਰਦਾਸ ਦੇ ਮੌਕੇ ਦੇ ਉੱਤੇ Arjan Dhillon ਦੇ ਇਸ ਦੁੱਖ ਦੇ ਵਿੱਚ ਉਹਨਾਂ ਦੀ ਆੜੀ ਨਿਮਰਤ ਖਹਿਰਾ ਪਹੁੰਚੀ ਹੈ। ਸੋ ਜਿਸ ਦੀਆਂ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ, ਪਿੰਡ ਭਦੌੜ ਦੇ ਦਾਣਾ ਮੰਡੀ ਦੇ ਵਿੱਚ ਉਹਨਾਂ ਦਾ ਅੱਜ ਅੰਤਿਮ ਅਰਦਾਸ ਰੱਖੀ ਗਈ ਸੀ, ਭੋਗ ਰੱਖਿਆ ਗਿਆ ਸੀ। ਸੋ ਬੂਟਾ ਸਿੰਘ ਜੋ ਉਹਨਾਂ ਦੇ ਪਿਤਾ ਸੀ, ਪਿਛਲੇ ਕੁਝ ਦਿਨ ਪਹਿਲਾਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਸੀ, ਤਾਂ ਅੱਜ ਉਹਨਾਂ ਦੇ ਅੰਤਿਮ ਅਰਦਾਸ ਦੇ ਮੌਕੇ ਦੇ ਉੱਤੇ ਨਿਮਰਤ ਖਹਿਰਾ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ। ਸੋ ਇਸੇ ਦੇ ਵਿਚਕਾਰ ਨਿਮਰਤ ਖਹਿਰਾ ਦੇ ਵੱਲੋਂ Arjan Dhillon ਦੇ ਨਾਲ ਇਹ ਦੁੱਖ ਨੂੰ ਜਿਹੜਾ ਹੈ ਉਹ ਵੰਡਾਇਆ ਗਿਆ ਹੈ।
ਪੰਜਾਬੀ ਗਾਇਕ ਸੁਨੰਦਾ ਸ਼ਰਮਾ ਦਾ ਗੀਤ ਐਸਾ ਦੇਸ ਰਿਲੀਜ਼ ਹੋ ਚੁੱਕਿਆ। ਹਾਲਾਂਕਿ 2026 ਦਾ ਪਹਿਲਾ ਗੀਤ ਸੀ ਜੋ ਉਹਨਾਂ ਦੇ YouTube page ਦੇ ਉੱਤੇ ਰਿਲੀਜ਼ ਹੋਇਆ। ਹਾਲਾਂਕਿ ਹਾਲ ਹੀ ਦੇ ਵਿੱਚ ਉਹਨਾਂ ਨੇ ਆਪਣਾ YouTube channel start ਕੀਤਾ ਸੀ, ਜਿਸ ਦੇ ਵਿੱਚ ਪਹਿਲਾ ਗੀਤ ਜਿਹੜਾ ਰਿਲੀਜ਼ ਕੀਤਾ ਗਿਆ ਸੀ ਉਹ ਪਿਛਲੇ ਸਾਲ ਕੀਤਾ ਸੀ, ਯਾਨੀ 2025 ਦੇ ਵਿੱਚ। ਤਾਂ 2026 ਦੇ ਵਿੱਚ ਉਹਨਾਂ ਦਾ ਦੂਸਰਾ ਗੀਤ ਰਿਲੀਜ਼ ਹੋਇਆ YouTube ਉਹਨਾਂ ਦੇ ਅਫੀਸ਼ੀਅਲ ਪੇਜ ਦੇ ਉੱਤੇ। ਸੋ ਇਸ ਦੇ ਵਿਚਕਾਰ ਉਹਨਾਂ ਨੇ ਇਹ ਗੀਤ ਹਰ ਉਸ ਕੁੜੀ ਨੂੰ ਡੈਡੀਕੇਟ ਕੀਤਾ ਜਿਨ੍ਹਾਂ ਨੇ ਇੱਕ ਕਹਿ ਸਕਦੇ ਹਾਂ ਕਿ ਗੋਲ ਸੈੱਟ ਕੀਤਾ ਸੀ, ਇੱਕ ਟਾਰਗੇਟ ਸੈੱਟ ਕੀਤਾ ਸੀ ਕਿ ਉਹ ਕਿਸ ਸਟਰਗਲ ਦੇ ਨਾਲ, ਕਿਸ ਮਿਹਨਤ ਦੇ ਨਾਲ ਇੱਕ ਚੰਗੇ ਮੁਕਾਮ ਤੇ ਪਹੁੰਚਣਗੇ। ਸੋ ਹਰ ਕਿਸੇ ਨੂੰ ਆਪਣੀ ਜ਼ਿੰਦਗੀ ਦੇ ਨਾਲ ਰਿਲੇਟ ਕਰਦੇ ਹੋਏ ਐਸਾ ਦੇਸ ਜਿਹੜਾ ਗੀਤ ਹੈ ਉਹਨਾਂ ਦਾ ਸੋਸ਼ਲ ਮੀਡੀਆ ਦੇ ਉੱਤੇ, YouTube page ਦੇ ਉੱਤੇ ਰਿਲੀਜ਼ ਕਰ ਦਿੱਤਾ ਗਿਆ। ਸੋ ਇਸ ਦੇ ਵਿਚਕਾਰ ਸੁਨੰਦਾ ਸ਼ਰਮਾ ਨੂੰ ਆਪਣੇ ਸਰੋਤਿਆਂ ਦੇ ਵੱਲੋਂ ਢੇਰ ਸਾਰਾ ਪਿਆਰ ਇਸ ਗੀਤ ਦੇ ਲਈ ਮਿਲ ਰਿਹਾ ਹੈ।
ਹੈਲੋ ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਸਾਰਿਆਂ ਨੂੰ। ਕੀ ਹਾਲ ਨੇ? ਠੀਕ ਹੋ? Again I'm live. I'm so sorry, ਮੈਨੂੰ ਲਾਈਵ ਬੰਦ ਕਰਨਾ ਪਿਆ, ਕਿਸੇ ਟੁੱਟ ਪੈਣੇ ਦੀ ਨਜ਼ਰ ਲੱਗ ਗਈ ਸੀ ਵਿੱਚ ਹੀ ਤੇ ਮੇਰਾ <laughs> ਲਾਈਵ ਬੰਦ ਹੋ ਗਿਆ ਸੀ। ਖੈਰ, ਮੈਂ ਤੁਹਾਨੂੰ ਇਹ ਦੱਸਣ ਆਈ ਹਾਂ ਕਿ ਕੱਲ ਦਾ ਦਿਨ ਛੱਡ ਕੇ ਪਰਸੋਂ ਦੇ ਦਿਨ 23 ਤਰੀਕ ਨੂੰ ਮੇਰਾ ਗਾਣਾ ਰਿਲੀਜ਼ ਹੋ ਰਿਹਾ ਹੈ ਐਸੇ ਦੇਸ, Mike and me official YouTube channel ਤੇ, ਜਿਹਨੂੰ ਲਿਖਿਆ ਹੈ ਰਾਜ ਰਣਜੋਤ ਜੀ ਨੇ। ਬਿਊਟੀਫੁਲੀ ਰਿਟਨ। ਮੈਨੂੰ ਲੱਗਦਾ ਮੇਰੇ ਪੂਰੇ ਕਰੀਅਰ ਦਾ ਇਹ ਪਹਿਲਾ ਅਜਿਹਾ ਗੀਤ ਹੈ ਜੋ ਮੇਰੇ ਇੰਨਾ ਮਤਲਬ ਸੋਹਣਾ, ਫਰੀਡਮ ਭਰਿਆ, ਅਹਿਸਾਸ ਭਰਿਆ ਗੀਤ ਹੈ ਜੋ ਮੈਨੂੰ ਗਾਉਣ ਨੂੰ ਮਿਲਿਆ ਹੈ, and I'm so thankful to Raj. Raj, thank you very much for this beautiful song, and ਮੈਨੂੰ ਬਹੁਤ ਪਿਆਰ ਹੈ ਇਸ ਗਾਣੇ ਨਾਲ। ਐਂਡ ਮੈਂ ਇਸ ਗਾਣੇ ਦੀ ਸਟੋਰੀ ਵੀ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ, ਪਰ ਉਹ ਮੈਂ ਕਿਸੇ ਸਪੈਸ਼ਲ ਮੌਕੇ ਤੇ ਤੁਹਾਨੂੰ ਦੱਸਾਂਗੀ ਕਿ ਇਹ ਗਾਣਾ ਮੈਨੂੰ ਕਿਵੇਂ ਮਿਲਿਆ ਸੀ ਗਾਉਣ ਲਈ ਤੇ ਕਿਵੇਂ ਮੇਰੇ ਹਿੱਸੇ ਆਇਆ। ਐਂਡ I ਵਿਸ਼ ਕਿ ਤੁਹਾਨੂੰ ਸਾਰਿਆਂ ਨੂੰ ਪਸੰਦ ਆਵੇ। ਵੈਸੇ ਪਸੰਦ ਹੀ ਆਉਣਾ ਹੈ, ਸਪੈਸ਼ਲੀ ਕੁੜੀਆਂ ਨੂੰ, ਮੇਰੀਆਂ ਭੈਣਾਂ, ਮਾਵਾਂ, ਸਾਰਿਆਂ ਨੂੰ ਗੀਤ ਬਹੁਤ ਸੋਹਣਾ ਲੱਗਣ ਵਾਲਾ, because ਇਹ ਸਾਡੀ ਕਹਾਣੀ ਹੈ, ਇਹ ਕੁੜੀਆਂ ਦੀ ਕਹਾਣੀ ਹੈ, ਸਾਡੀ ਉਸ ਆਜ਼ਾਦੀ ਦੀ ਕਹਾਣੀ ਹੈ ਜਿਹੜੀ I think ਸਦੀਆਂ ਤੋਂ ਚੱਲਦੀ ਆ ਰਹੀ ਹੈ। ਅਸੀਂ ਕੋਈ ਅਜਿਹਾ ਦੇਸ਼ ਚਾਹੁੰਦੇ ਹਾਂ ਜਿੱਥੇ ਸਾਨੂੰ ਸਾਡੇ ਵਾਂਗੂ ਜੀਣਾ ਮਿਲ ਜਾਏ। ਬਸ ਇਹ ਉਹ ਕਹਾਣੀ ਹੈ। ਬੜਾ ਜ਼ਮਾਨਾ ਬਦਲ ਗਿਆ ਹੈ, ਬੜਾ ਕੁਝ ਬਦਲ ਗਿਆ, ਪਰ ਹਾਲੇ ਵੀ ਬਹੁਤ ਕੁਝ ਬਦਲਣ ਵਾਲਾ ਹੈ। ਹਾਲੇ ਵੀ ਸਾਡੇ ਦਿਲਾਂ 'ਚ ਬੜੀਆਂ ਤਮੰਨਾਵਾਂ ਨੇ ਕਿ ਕੋਈ ਅਜਿਹਾ ਦੇਸ਼ ਹੋਵੇ ਜਿੱਥੇ ਸਾਡੀ ਵੀ ਸੁਣਵਾਈ ਓਨੀ ਹੋਵੇ ਜਿੰਨੀ ਬਾਕੀਆਂ ਦੀ ਹੈ। ਸੋ ਇਹ Song, ਇਹ ਗਾਣਾ ਉਹਨੂੰ ਹੀ ਦਰਸਾਉਂਦਾ ਹੈ, ਐਂਡ I hope ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਪਸੰਦ ਆਵੇ। ਪਸੰਦ ਆਉਣ ਨਾਲੋਂ ਵੱਡੀ ਗੱਲ ਹੈ ਕਿ ਬਸ ਤੁਸੀਂ ਸਾਰੇ ਸੁਣ ਲਿਓ। ਇਹ ਗਾਣਾ ਜਿਹੜਾ ਹੈ ਸੁਣਨਾ ਜਿਹੜਾ ਹੈ ਨਾ, ਇਹ ਉਹ ਡਿਜ਼ਰਵ ਕਰਦਾ ਹੈ ਕਿ ਇਹ ਸਾਰਿਆਂ ਦੇ ਕੰਨਾਂ ਤੱਕ ਪਹੁੰਚੇ, ਸਾਰਿਆਂ ਦੇ ਘਰਾਂ ਤੱਕ ਪਹੁੰਚੇ ਗੀਤ, ਸਾਰੇ ਸੁਣ ਲੈਣ, ਬਸ ਮੇਰੇ ਲਈ ਇੰਨਾ ਹੀ ਬਹੁਤ ਹੈ। ਇਹ ਗੀਤ ਵਾਹਿਦ ਇੱਕ ਐਸਾ ਗੀਤ ਹੈ ਜੋ ਮੇਰੇ ਦਿਲ ਦੇ ਬਹੁਤ ਕਰੀਬ ਹੈ। ਜਿਵੇਂ ਮੈਂ ਦੱਸਿਆ, ਇਹਦੀ ਇੱਕ ਕਹਾਣੀ ਹੈ, ਉਹ ਮੈਂ ਤੁਹਾਨੂੰ ਦੱਸਾਂਗੀ ਕਿ ਕੀ ਕਹਾਣੀ ਹੈ ਕਿਸੇ ਇੰਟਰਵਿਊ 'ਚ, ਕਿਸੇ ਪੋਡਕਾਸਟ 'ਚ। Just tell them I'm live ਕਿ ਥੋੜੀ ਦੇਰ 'ਚ ਗੱਲ ਕਰਦੇ ਹਾਂ। ਸੋ I think ਮੈਂ ਕੀ ਗੱਲ ਕਰ ਰਹੀ ਸੀ ਮੈਨੂੰ ਪਤਾ ਨਹੀਂ, <laughs> ਮੈਂ ਭੁੱਲ ਗਈ ਹਾਂ ਕਿਉਂਕਿ ਕੋਈ ਡੋਰ ਤੇ ਆਇਆ। ਐਂਡ ਯਾ, ਤੇ ਤੁਸੀਂ ਹਮੇਸ਼ਾ ਹੀ ਮੈਨੂੰ ਪਿਆਰ ਦਿੱਤਾ ਹੈ। ਮੈਂ ਹਮੇਸ਼ਾ ਇਹ ਗੱਲ ਆਖੀ ਹੈ ਕਿ ਬਹੁਤ ਕਰਮਾਂ ਵਾਲੇ ਉਹ ਲੋਕ ਹੁੰਦੇ ਨੇ ਜਿਨ੍ਹਾਂ ਲਈ ਕੋਈ ਦੁਆ ਕਰਦਾ ਹੋਵੇ, ਤੇ ਮੈਂ ਉਹ ਭਾਗਾਂ ਵਾਲੀ ਹਾਂ, ਮੈਂ ਉਹ ਕਰਮਾਂ ਵਾਲੀ ਹਾਂ। ਮੇਰੇ ਹਿੱਸੇ ਦੁਆਵਾਂ ਆਈਆਂ ਨੇ, ਮੇਰੇ ਹਿੱਸੇ ਪਿਆਰ ਆਇਆ, ਮੇਰੇ ਹਿੱਸੇ ਇੱਜ਼ਤ ਆਈ ਹੈ ਹਮੇਸ਼ਾ। ਤੁਹਾਡਾ ਬਹੁਤ ਸ਼ੁਕਰੀਆ ਹੱਥ ਜੋੜ ਕੇ ਸਾਰਿਆਂ ਦਾ, ਤੁਸੀਂ ਹਮੇਸ਼ਾ ਹੀ ਪਿਆਰ ਇੰਨਾ ਦਿੱਤਾ ਹੈ। ਐਂਡ ਬਸ 23 ਤਰੀਕ ਨੂੰ ਗਾਣਾ ਆ ਜਾਣਾ। ਮੈਂ ਚਾਹੁੰਦੀ ਵੀ ਹਾਂ ਵੀ ਮੈਂ ਤੁਹਾਨੂੰ ਸੁਣਾਵਾਂ, ਪਰ ਮੈਨੂੰ ਲੱਗਦਾ ਕੋਈ, are they waiting for me? Okay, ਮੈਂ ਚਾਹੁੰਦੀ ਹਾਂ ਕਿ ਮੈਂ ਤੁਹਾਨੂੰ ਗਾਣਾ ਸੁਣਾਵਾਂ, ਪਰ ਕੋਈ ਮੇਰਾ ਇੰਤਜ਼ਾਰ ਕਰ ਰਿਹਾ ਹੈ ਤੇ ਮੈਨੂੰ ਜਾਣਾ ਪੈਣਾ ਹੈ, ਤੇ ਮੈਂ ਫੇਰ ਆਉਂਗੀ, ਪਰ ਤੁਸੀਂ ਸਾਰੇ ਜਾਣੇ ਗਾਣਾ ਜ਼ਰੂਰ ਸੁਣ ਲਿਓ, ਨੀ ਮੈਂ ਜਾਣਾ ਐਸੇ ਦੇਸ। <laughs> Okay, bye, thank you. ਖਿਆਲ ਰੱਖਿਓ, ਆਪਣੀ ਰੂਹ ਦਾ ਖਿਆਲ ਰੱਖਿਓ।
ਪੰਜਾਬੀ ਗਾਇਕਾ ਸਿਮਰਨ ਤਾਦਲੀ ਜਿੱਥੇ ਇੱਕ ਪਾਸੇ ਆਪਣੀ ਗਾਇਕੀ ਦੇ ਨਾਲ ਹਰ ਕਿਸੇ ਦਾ ਦਿਲ ਤਾਂ ਜਿੱਤਦੀ ਹੀ ਹੈ, ਪਰ ਉਹ ਅਕਸਰ ਆਪਣੀ weight ਨੂੰ ਲੈ ਕੇ ਬਾਡੀ ਸ਼ੇਮਿੰਗ ਦਾ ਸ਼ਿਕਾਰ ਵੀ ਹੁੰਦੀ ਹੈ। ਸੋ ਇਹੀ ਕਾਰਨ ਬਣਦਾ ਉਹਨਾਂ ਦੀ ਕੰਟਰੋਵਰਸੀ ਦਾ। ਸੋ ਅਕਸਰ ਉਹ ਕੰਟਰੋਵਰਸੀ ਦੇ ਵਿੱਚ ਵੀ ਰਹਿੰਦੇ ਨੇ, ਪਰ ਜਿੱਥੇ ਇੱਕ ਪਾਸੇ ਉਹ ਆਪਣੇ ਟ੍ਰੋਲਰਸ ਨੂੰ ਜਵਾਬ ਦਿੰਦੇ ਹੋਏ ਨਜ਼ਰ ਆਉਂਦੇ ਨੇ, ਤਾਂ ਦੂਜੇ ਪਾਸੇ ਬਿਨਾਂ ਕਿਸੇ ਚੀਜ਼ ਦੀ ਪਰਵਾਹ ਕੀਤੇ ਬਿਨਾਂ ਸੋਸ਼ਲ ਮੀਡੀਆ ਦੇ ਉੱਤੇ ਕੋਈ ਨਾ ਕੋਈ ਆਪਣੀ ਅਪਡੇਟ ਜ਼ਰੂਰ ਸਾਂਝੀ ਕਰਦੇ ਨੇ। ਸੋ ਇਸ ਦੇ ਵਿਚਕਾਰ ਸਿਮਰਨ ਤਾਦਲੀ ਦੇ ਵੱਲੋਂ ਆਪਣੀ ਖੂਬਸੂਰਤ ਗਾਇਕੀ ਦੇ ਨਾਲ, ਖੂਬਸੂਰਤ ਸੁਰਾਂ ਦੇ ਨਾਲ ਇੱਕ ਵਾਰ ਫੇਰ ਤੋਂ ਜਿਹੜਾ ਹੈ ਇੱਕ ਖੂਬਸੂਰਤ ਗੀਤ ਗਾਇਆ ਗਿਆ। ਸੋ ਇਸ ਦੇ ਵਿਚਕਾਰ ਅਸੀਂ ਵੀ ਸੁਣਦੇ ਹਾਂ ਇਹ ਖੂਬਸੂਰਤ ਗੀਤ।
ਤੇਰੀ ਤਸਵੀਰ ਮੈਂ ਅੱਜ ਵੀ ਸਰਾਣੇ ਕੋਲ ਰੱਖੀ ਏ, ਇਸੇ ਕਰਕੇ ਹੀ ਦੁਨੀਆ ਨੇ ਕਹਾਣੀ ਖੋਲ ਰੱਖੀ ਏ। ਤੇਰਾ ਮੇਰਾ ਸੀ ਕੀ ਰਿਸ਼ਤਾ, ਅਜੇ ਵੀ ਲੋਕ ਪੁੱਛਦੇ ਨੇ। ਤੂੰ ਵੀ ਗੱਲ ਗੋਲ ਰੱਖੀ ਸੀ, ਮੈਂ ਵੀ ਗੱਲ ਗੋਲ ਰੱਖੀ ਏ।
ਤੇ ਉੱਥੇ ਦੂਜੇ ਪਾਸੇ Jasmine Sandlas ਫਿਲਹਾਲ ਆਪਣੇ 13 ਸਾਲ ਪੁਰਾਣੀ ਦੋਸਤ ਦੇ ਨਾਲ ਇਕੱਠੀ ਹੋਈ ਹੈ। 13 ਸਾਲ ਪੁਰਾਣੀ ਇਸ ਆੜੀ ਦੇ ਨਾਲ Jasmine Sandlas ਦੀ ਦੋਸਤੀ ਜਿਹੜੀ ਹੈ ਉਹ ਸਾਨੂੰ ਸੋਸ਼ਲ ਮੀਡੀਆ ਦੇ ਉੱਤੇ ਦੇਖਣ ਨੂੰ ਮਿਲੀ ਹੈ। ਸੋ ਇਸੇ ਦੇ ਵਿਚਕਾਰ ਦੱਸ ਦਈਏ ਕਿ Jasmine Sandlas ਅਤੇ ਉਹਨਾਂ ਦੀ 13 ਸਾਲ ਪੁਰਾਣੀ ਇਸ ਦੋਸਤ ਨੇ ਗਾਇਕੀ ਕੀਤੀ ਹੈ, ਗੀਤ ਗਾਇਆ ਹੈ, ਜਿਸ ਦੇ ਵਿੱਚ ਜੈਸਮਿਨ ਉਹਨਾਂ ਨੂੰ ਸਹੀ ਕਰਦੇ ਹੋਏ ਨਜ਼ਰ ਆ ਰਹੇ ਸੀ। ਹਾਲਾਂਕਿ ਜੋ ਲਿਰਿਕਸ ਨੇ ਉਹਨਾਂ ਦੀ ਦੋਸਤ ਦੇ ਵੱਲੋਂ ਗਲਤ ਤਰੀਕੇ ਦੇ ਨਾਲ ਗਾਏ ਗਏ, ਪਰ ਇਸੇ ਦੇ ਵਿਚਕਾਰ Jasmine Sandlas ਉਹਨਾਂ ਨੂੰ ਗੱਲ-ਗੱਲ ਤੇ ਕਰੈਕਟ ਕਰਦੇ ਹੋਏ ਵਿਖਾਈ ਦਿੱਤੇ ਨੇ। ਸੋ ਇਸੇ ਦੇ ਵਿਚਕਾਰ ਇਹ ਬੌਂਡ ਜਿਹੜਾ 13 ਸਾਲ ਪੁਰਾਣਾ ਉਹ ਸਕਰੀਨ ਤੇ ਝਲਕਦਾ ਹੋਇਆ ਵਿਖਾਈ ਦਿੱਤਾ ਹੈ।
ਆ ਜਾ ਫਿਰ।
1
ਹਾਂ।
1 2। ਉੱਡਦਾ ਦੁਪੱਟਾ ਮੇਰਾ ਮਲ ਮਲ ਦਾ, ਦਿਲ ਉੱਤੇ ਜ਼ੋਰ ਸਈਆਂ ਨਹੀਂ ਚੱਲਦਾ।
ਚੰਨਾ।
ਓਕੇ ਫਿਰ ਦਿਲ ਉੱਤੇ ਜ਼ੋਰ ਚੰਨਾ।
ਉਹ ਚੰਨਾ ਨਹੀਂ, ਓਕੇ, ਕੋਈ ਹੋਰ ਗਾਣਾ ਚੂਜ਼ ਕਰ ਲੈ ਇਹਦੇ ਲਈ।
ਨਹੀਂ, ਇੰਨਾ ਪਿਆਰਾ ਗਾਣਾ ਹੈ, ਮੈਂ ਚੰਨਾ ਗਾਵਾਂਗੀ ਹੁਣ। ਓਕੇ, 1 2 3।
ਚੱਲ ਠੀਕ ਆ।
ਉੱਡਦਾ ਦੁਪੱਟਾ ਮੇਰਾ ਮਲ ਮਲ ਦਾ, ਦਿਲ ਉੱਤੇ ਜ਼ੋਰ ਚੰਨਾ ਨਹੀਂ ਚੱਲਦਾ।
ਉੱਡਦਾ ਦੁਪੱਟਾ ਮੇਰਾ ਮਲ ਮਲ ਦਾ, ਦਿਲ ਉੱਤੇ ਜ਼ੋਰ ਚੰਨਾ ਨਹੀਂ ਚੱਲਦਾ। ਆਵੇਂ ਤੇ ਮਨਾਵਾਂਗੀ ਮੈਂ ਹੱਥ ਜੋੜ ਕੇ, ਮਾਹੀ ਵੇ ਤੂੰ ਗੁੱਸਾ ਕੀਤਾ ਕਿਹੜੀ ਗੱਲ ਦਾ, ਪੌੜੀ ਤੇ ਚੜਾ ਕੇ, ਹਾਂ ਸਾਨੂੰ ਪਿਆਰ ਵਾਲੀ ਪੌੜੀ ਤੇ ਚੜਾ ਕੇ, ਖੌਰੇ ਮਾਹੀ
ਮਾਹੀ ਵੇ ਤੂੰ ਗੁੱਸਾ ਕੀਤਾ ਕਿਹੜੀ ਗੱਲ ਦਾ, ਸਾਨੂੰ ਪਿਆਰ ਵਾਲੀ ਪੌੜੀ ਤੇ ਚੜਾ ਕੇ, ਕਿੱਥੇ ਰਹਿ ਗਿਆ, ਸਾਨੂੰ ਨਹਿਰ ਵਾਲੇ ਪੁਲ ਤੇ ਬੁਲਾ ਕੇ, ਸਾਨੂੰ ਨਹਿਰ ਵਾਲੇ ਪੁਲ ਤੇ ਬੁਲਾ ਕੇ, ਤੇ ਖੋਰੇ ਮਾਹੀ ਕਿੱਥੇ ਰਹਿ ਗਿਆ ਸਾਨੂੰ।
ਸਾਨੂੰ ਨਹਿਰ ਤੇ ਬੁਲਾ, ਹਾਂ ਸਾਨੂੰ ਨਹਿਰ ਵਾਲੇ ਪੁਲ ਤੇ ਬੁਲਾ ਕੇ, ਖਰੇ ਮਾਹੀ ਕਿੱਥੇ ਰਹਿ ਗਿਆ।
ਪੰਜਾਬੀ ਗਾਇਕ ਹਰਕਿਰਤ ਸੰਘਾ ਦਾ ਹਾਲ ਹੀ ਦੇ ਵਿੱਚ ਨਵਾਂ ਗੀਤ ਰਿਲੀਜ਼ ਹੋਇਆ ਸੀ, ਜਿਸ ਨੂੰ ਉਹਨਾਂ ਦੇ ਫੈਨਸ ਦੇ ਵੱਲੋਂ ਢੇਰ ਸਾਰਾ ਪਿਆਰ ਦਿੱਤਾ ਗਿਆ। ਸੋ ਇਸ ਦੇ ਵਿਚਕਾਰ ਲਾਈਵ ਇਸ ਗੀਤ ਨੂੰ ਗਾਉਂਦੇ ਹੋਏ ਹਰਕਿਰਤ ਨਜ਼ਰ ਆਏ ਨੇ। ਸੋ ਜਿਸ ਤਰੀਕੇ ਦੇ ਨਾਲ ਮਿਊਜ਼ਿਕ ਦੇ ਨਾਲ ਉਹਨਾਂ ਨੇ ਹਰ ਕਿਸੇ ਦਾ ਦਿਲ ਜਿੱਤਿਆ, ਗਾਇਕੀ ਦਾ ਦਿਲ ਜਿੱਤਿਆ, ਤੇ ਦੂਜੇ ਪਾਸੇ ਬਿਨਾਂ ਮਿਊਜ਼ਿਕ ਤੋਂ ਵੀ ਉਹ ਹਰ ਕਿਸੇ ਦੇ ਦਿਲ ਦੇ ਉੱਤੇ ਰਾਜ ਕਰਦੇ ਹੋਏ ਨਜ਼ਰ ਆਏ ਨੇ।
ਨੀਲਿਆਂ ਸਮੁੰਦਰਾਂ ਚੋਂ ਸਿੱਪੀਆਂ ਲਵਾ ਕੇ ਰੰਗ ਬੱਦਲਾਂ ਦਾ ਚੁੰਨੀ ਨੂੰ ਚੜਾ ਲਿਆ, ਅੱਖੀਆਂ ਬਣਾ ਕੇ ਕਈ ਲਿਖਾਰੀਆਂ ਦੇ ਨਾਲ ਉਹਨੇ ਅੱਖਰਾਂ ਦਾ ਸੁਰਮਾ ਬਣਾ ਲਿਆ। ਬੋਲੀ ਨੀ ਉਹ ਕਈਆਂ ਨੇ ਬੁਲਾਈ ਬਾਈ, ਤੁਹਾਡੇ ਨਾਲ ਕਨੈਕਸ਼ਨ ਜੋ ਬਾਈ ਭਾਈ। ਯੈਸ ਨੋ ਦਾ ਮੈਂ ਕਿਹਾ ਕੀ ਇਰਾਦਾ ਸਾਡਾ, ਹੱਸ ਕੇ ਜੇ ਕਹਿੰਦੀ ਅੱਗੋਂ ਮਾਹੀ। ਦੌੜ ਟੁੱਟ ਪੈਣੇ ਆ ਮਗਰ ਤੂੰ ਤਾਂ ਪੈ ਗਿਆ ਵਿਆਹ ਕੇ, ਤੇਰੀ ਹਿੱਕ ਨਾ ਪਰਾਂਦਾ ਕਾਹਦਾ ਖਹਿ ਗਿਆ। ਕਾਲੀ ਗੁੱਤ ਗੁੰਦੀ ਨੂੰ ਹਵਾ ਨੂੰ ਜਾਂਦੀ ਚੀਰਦੀ, ਉਹ ਲੱਛਣਾਂ ਤੋਂ ਲੱਗਦੀ ਡਿਸੈਂਡੈਂਟ ਆ ਹੀਰ ਦੀ। ਯਾਰੀ ਲਾਉਣੋਂ ਦਿਲ ਜੱਟ ਦਾ ਡਰੇ, ਦਿਲ ਥੋੜਾ ਜਿਹਾ ਡਰੇ, ਉਹਦੇ ਰਹਿੰਦੇ ਮੁੰਡੇ ਰਾਹਾਂ 'ਚ ਖੜੇ, ਕੁੜੀ ਗੱਲ ਨਾ ਕਰੇ, ਉਹਦੇ ਰਹਿੰਦੇ ਮੁੰਡੇ ਰਾਹਾਂ 'ਚ ਖੜੇ।
ਪੰਜਾਬੀ ਗਾਇਕ ਅੰਮ੍ਰਿਤ ਮਾਨ ਫਿਲਹਾਲ ਲਾਈਵ ਸ਼ੋਅ ਲਾਉਂਦੇ ਹੋਏ ਨਜ਼ਰ ਆਏ ਨੇ। ਇਸ ਲਾਈਵ ਸ਼ੋਅ ਦੇ ਵਿੱਚ ਬਜ਼ੁਰਗਾਂ ਤੋਂ ਲੈ ਕੇ ਛੋਟਿਆਂ ਤੱਕ, ਨਿਆਣਿਆਂ ਤੱਕ, ਸਿਆਣਿਆਂ ਤੱਕ ਹਰ ਕਿਸੇ ਦਾ ਦਿਲ ਅੰਮ੍ਰਿਤ ਮਾਨ ਨੇ ਜਿੱਤਿਆ ਹੈ। ਅੰਮ੍ਰਿਤ ਮਾਨ ਦੇ ਇਸ ਲਾਈਵ ਸ਼ੋਅ ਦੇ ਵਿੱਚ ਹਰ ਕਿਸੇ ਨੇ ਭੰਗੜਾ ਜ਼ਰੂਰ ਪਾਇਆ ਹੈ। ਸੋ ਵੇਖਦੇ ਹਾਂ ਅਸੀਂ ਵੀ ਇਹ ਖੂਬਸੂਰਤ ਝਲਕੀਆਂ। ਤੇ ਦੂਜੇ ਪਾਸੇ ਜੈਸਮੀਨ ਅਖਤਰ ਫਿਲਹਾਲ ਨਿਊਜ਼ੀਲੈਂਡ ਦੇ ਵਿੱਚ ਹੈ। ਨਿਊਜ਼ੀਲੈਂਡ ਦੇ ਵਿੱਚ ਉਹਨਾਂ ਦਾ ਕਨਸਰਟ ਸੀ, ਸੋ ਉੱਥੇ ਹੀ ਡਬਿੰਗ ਕਰਦੇ ਹੋਏ ਆਪਣੇ ਨਵੇਂ ਗੀਤ ਦੀ ਜੈਸਮੀਨ ਅਖਤਰ ਨਜ਼ਰ ਆਏ ਨੇ। ਸੋ ਇਸ ਦੇ ਵਿਚਕਾਰ ਉਹਨਾਂ ਨੇ ਠੰਡ ਦਾ ਜ਼ਿਕਰ ਕੀਤਾ ਹੈ ਕਿ ਡਬਿੰਗ ਸਟੂਡੀਓ ਦੇ ਵਿੱਚ ਵੀ ਬਿਨਾਂ ਹੀਟਰ ਤੋਂ ਬਹਿਣਾ ਬਹੁਤ ਔਖਾ ਹੈ। ਹਾਲਾਂਕਿ ਇੱਕ ਪਾਸੇ ਉਹ ਹੀਟਰ ਦੀ ਅੱਗ ਸੇਕਦੇ ਹੋਏ, ਉਸ ਦੀ ਹੀਟ ਲੈਂਦੇ ਹੋਏ ਨਜ਼ਰ ਆਏ ਨੇ ਤੇ ਦੂਜੇ ਪਾਸੇ ਡਬਿੰਗ ਕਰਦੇ ਹੋਏ ਵਿਖਾਈ ਦਿੱਤੇ ਨੇ।
ਦਰਾ ਰਾ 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 ਦਰਾ ਰਾ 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 ਰਾ। Yeah. Dilman, Dilman. ਹਾਂ, ਜਦੋਂ ਇੰਨੀ ਠੰਡ ਹੋ ਜਾਏ ਨਾ ਤੇ ਫਿਰ ਸਟੂਡੀਓ 'ਚ ਵੀ ਹੀਟਰ ਚਾਹੀਦਾ ਹੀ ਆ। ਆਹ ਕੰਮ ਵਧੀਆ ਕੀਤਾ ਹੋਇਆ ਦਿਲਮਾਨ, ਕਿਉਂਕਿ ਨਾਲ ਦੀ ਨਾਲ ਸੇਕੋ, ਨਾਲ ਦੀ ਨਾਲ ਦੋ ਕੁ ਲਾਈਨਾਂ ਫੇਰ ਤੇ ਸੁਰੀਲੀਆਂ ਜੀਆਂ ਗਾ ਦੋ, ਹੌਟ ਹੌਟ ਲਾਈਨਾਂ ਗਾ ਦੋ। Thank ਦਰਾ ਰਾ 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 ਦਰਾ ਰਾ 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 ਰਾ। Yeah. Dilman, Dilman.
KS ਮੱਖਣ ਅਤੇ ਲੈਂਬੜ ਹੁਸੈਨਪੁਰੀ ਦੋਨੋਂ ਇਕੱਠੇ ਨਜ਼ਰ ਆਏ ਨੇ। ਦੋਵਾਂ ਦੇ ਵੱਲੋਂ ਗੀਤ ਗਾਏ ਗਏ ਨੇ। ਹਾਲਾਂਕਿ ਆਪਣੇ ਸਮੇਂ ਦੇ ਵਿੱਚ ਸੁਪਰ ਹਿੱਟ ਗਾਇਕ ਸੀ, ਪਰ ਅੱਜ ਵੀ ਉਹਨਾਂ ਦੋਵਾਂ ਦੀ ਓਨੀ ਹੀ ਟੌਰ ਹੈ ਜਿੰਨੀ ਪਹਿਲਾਂ ਸੀ। ਸੋ ਦੋਵਾਂ ਦੇ ਵੱਲੋਂ ਰਲ ਕੇ ਆਪਣੇ ਸਮੇਂ ਨੂੰ ਯਾਦ ਕਰਦੇ ਹੋਏ ਇਹਨਾਂ ਗੀਤਾਂ ਨੂੰ ਦੁਹਰਾਇਆ ਗਿਆ। ਸੋ ਵੇਖਦੇ ਹਾਂ ਅਸੀਂ ਵੀ ਇਹ ਖੂਬਸੂਰਤ ਮਹਿਫਲ।
ਕੋਈ ਸ਼ੱਕ ਨਹੀਂ ਤੂੰ ਸੋਹਣੀਏ, ਨੀ ਨਾ ਤੇਰਾ ਕੋਈ ਸਾਨੀ ਏ, ਤੂੰ ਕਾਸ਼ ਵਾਂਗਰਾਂ ਸਭਨਾ ਹੱਥਾਂ ਵਿੱਚ ਗੁੰਦੀ ਜਾਨੀ ਏ। ਕੋਈ ਸ਼ੱਕ ਨਹੀਂ ਤੂੰ ਸੋਹਣੀਏ, ਨੀ ਨਾ ਤੇਰਾ ਕੋਈ ਸਾਨੀ ਏ, ਤੂੰ ਕਾਸ਼ ਵਾਂਗਰਾਂ ਸਭਨਾ ਹੱਥਾਂ ਵਿੱਚ ਗੁੰਦੀ ਜਾਨੀ ਏ। ਜ਼ੋਰ ਮੁਹੱਬਤਾਂ ਵਾਲੀ ਜੋ ਤੇਰੇ ਹੱਥੀਂ ਫਿਰ ਕੇ ਕੀ ਕਰੀਏ, ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ, ਉਂਝ ਗਿਰਦੀ ਤਾਂ ਚੁੱਕ ਲੈਂਦੇ, ਹਾਏ ਨਜ਼ਰਾਂ ਤੋਂ ਗਿਰ ਗਈ ਕੀ ਕਰੀਏ।
ਤੇ ਉੱਥੇ ਦੂਜੇ ਪਾਸੇ ਸਰਗੀ ਮਾਨ ਨੇ ਆਪਣਾ ਅਨਰਿਲੀਜ਼ਡ ਗੀਤ ਗਾਇਆ, ਦਿਲਦਾਰਾ ਗੀਤ ਹੈ ਜੋ ਕੁਝ ਸਮੇਂ ਬਾਅਦ ਰਿਲੀਜ਼ ਹੋਣਾ ਹੈ। ਹਾਲਾਂਕਿ ਇਸ ਗੀਤ ਨੂੰ ਗਾਉਂਦੀ ਹੋਈ ਸਰਗੀ ਮਾਨ ਨਜ਼ਰ ਆਈ ਹੈ। ਜੈਮਿੰਗ ਸੈਸ਼ਨ ਦੇ ਵਿੱਚ ਉਹਨਾਂ ਨੇ ਆਪਣਾ ਅਨਰਿਲੀਜ਼ਡ ਗੀਤ ਦਿਲਦਾਰਾ ਗਾਇਆ ਹੈ।
ਮੈਂ ਜਾਵਾਂ ਤੇਰੀ ਉਮਰ ਵਡੇਰੇ ਰੁੱਖਾਂ ਵਰਗੀ ਹੋਵੇ, ਹਾਏ ਤਾਰੇ ਗਿਣਦੇ ਗਿਣਦੇ ਮੇਰੀ ਰੂਹ ਤੇਰੀ ਰੂਹ ਨਾਲ ਖੋਵੇ। ਸੂਹੀ ਪੱਗ ਚ ਇੰਨਾ ਫੱਬਦਾ ਵੇ ਰਾਜਿਆਂ ਵਰਗਾ ਲੱਗਦਾ, ਵੇ ਰਾਜਿਆਂ ਵਰਗਾ ਲੱਗਦਾ ਏ। ਆ ਜਾ ਤੇਰੀ ਨਜ਼ਰ ਉਤਾਰਾਂ, ਆ ਲੈ ਹੁਣ ਤੋਂ ਹੋ ਗਿਆ ਵੇ ਆਪਾਂ ਦੋਨੋਂ ਇੱਕ ਦਿਲਦਾਰ। ਆ ਲੈ ਹੁਣ ਤੋਂ ਹੋ ਗਿਆ ਵੇ ਆਪਾਂ ਦੋਨੋਂ ਇੱਕ ਦਿਲਦਾਰ।
ਸਾਲ 2025 ਦੇ ਵਿੱਚ ਫਿਲਮ ਰਿਲੀਜ਼ ਹੋਈ ਸੀ ਰਾਵੀ ਦੇ ਕੰਢੇ, ਜਿਸ ਦੇ ਵਿੱਚ ਧੀਰਜ ਕੁਮਾਰ ਅਤੇ ਨਵਦੀਪ ਕਲੇਰ ਦੋਵੇਂ ਹੀ ਬਹੁਤ ਸੋਹਣੇ ਰੋਲ ਦੇ ਵਿੱਚ, ਵੱਖਰੇ ਕਿਰਦਾਰ ਦੇ ਵਿੱਚ ਨਜ਼ਰ ਆਏ ਸੀ। ਹਾਲਾਂਕਿ ਉਸ ਦਾ BTS ਜਿਹੜਾ ਉਹ ਧੀਰਜ ਕੁਮਾਰ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਦੋਵੇਂ ਜਿੱਥੇ ਇੱਕ ਪਾਸੇ ਧੀਰਜ ਕੁਮਾਰ ਲਾੜਾ ਬਣੇ ਹੋਏ ਵਿਖਾਈ ਦਿੱਤੇ ਨੇ ਤੇ ਦੂਜੇ ਪਾਸੇ ਬਰਾਤੀਏ ਦੇ ਤੌਰ ਤੇ ਨਵਦੀਪ ਕਲੇਰ ਆਪਣੇ ਇਸ ਆੜੀ ਦੇ ਵਿਆਹ ਦੇ ਉੱਤੇ ਭੰਗੜਾ ਪਾਉਂਦੇ ਹੋਏ ਵਿਖਾਈ ਦਿੱਤੇ ਨੇ। ਸੋ ਬਹੁਤ ਖੂਬਸੂਰਤ ਵੀਡੀਓ ਹੈ ਜੋ ਧੀਰਜ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕੀਤੀ ਹੈ। ਪੰਜਾਬੀ ਗਾਇਕ ਦਿਲਜੀਤ ਦੋਸਾਂਝ ਦੀ ਫਿਲਮ ਬਾਰਡਰ 2 ਅੱਜ ਫਾਈਨਲੀ ਰਿਲੀਜ਼ ਹੋ ਚੁੱਕੀ ਹੈ। ਹਾਲਾਂਕਿ ਇਸ ਫਿਲਮ ਨੂੰ ਢੇਰ ਸਾਰਾ ਪਿਆਰ ਮਿਲ ਰਿਹਾ ਹੈ ਤੇ ਦੂਜੇ ਪਾਸੇ ਲਾਈਵ ਹੋ ਕੇ ਸੋਨਮ ਬਾਜਵਾ ਦੇ ਨਾਲ ਉਹਨਾਂ ਨੇ ਖੂਬਸੂਰਤ ਗੱਲਾਂ ਵੀ ਮਾਰੀਆਂ ਨੇ। ਸੋ ਇਸੇ ਦੇ ਵਿਚਕਾਰ ਕੁਝ ਗੱਲਾਂ ਉੱਤੇ ਨਜ਼ਰ ਮਾਰਦੇ ਹਾਂ।
ਤੁਹਾਨੂੰ ਯਾਦ ਹੈ ਜਦੋਂ ਪਹਿਲੀ ਬਾਰਡਰ ਆਈ ਸੀ, ਉਦੋਂ ਸਾਡੇ ਮਹੱਲੇ 'ਚੋਂ ਬੰਦੇ ਦੇਖਣ ਗਿਆ ਸੀ, ਮੈਂ ਨਹੀਂ ਸੀਗਾ, ਮੇਰੇ ਕੋਲ ਪੈਸੇ ਨਹੀਂ ਸੀ ਤੇ ਘਰ ਦੇ ਇੰਨੇ ਪੈਸੇ ਦਿੰਦੇ ਵੀ ਨਹੀਂ ਸੀ ਉਦੋਂ, ਤੇ ਚਲੋ ਹੈ ਵੀ ਨਹੀਂ ਸੀ, ਉਹਨਾਂ ਨੇ ਦੇਣੇ ਕਿੱਥੋਂ ਸੀ। ਤੇ ਮੇਰਾ ਬਹੁਤ ਮਨ ਸੀ ਯਾਰ ਦੇਖਣ ਦਾ ਬਾਰਡਰ ਫਿਲਮ, ਪਰ ਮੇਰੇ ਕੋਲ ਪੈਸੇ ਨਹੀਂ ਸੀ। ਇਹ ਨਹੀਂ ਸੀ ਪਤਾ ਮੈਨੂੰ ਕੰਮ ਕਰਨ ਦਾ ਮੌਕਾ ਮਿਲ ਜਾਣਾ ਵਿੱਚ।
ਨਿਰਮਲਜੀਤ ਸਿੰਘ ਸੇਖੋਂ ਬਹੁਤ ਹੀ ਵੱਡਾ ਕਿਰਦਾਰ ਨੇ ਉਹ ਏਅਰ ਫੋਰਸ ਦੀ, ਜੇ ਤੁਸੀਂ ਕਹਾਣੀ ਕਿਤੇ ਪੜ੍ਹੀ ਹੋਵੇ ਉਹਨਾਂ ਲਈ, ਬਹੁਤ ਲੋਕੀ ਪਾ ਵੀ ਰਹੇ ਆ, ਹੁਣ ਤੁਸੀਂ ਉਹਨਾਂ ਬਾਰੇ ਪੜ੍ਹੋ। ਇਸ ਫਿਲਮ 'ਚ ਵੀ ਤੁਹਾਨੂੰ ਪਤਾ ਲੱਗੇਗਾ ਨਿਰਮਲਜੀਤ ਸਿੰਘ ਸੇਖੋਂ ਕੌਣ ਨੇ, ਜਿਨ੍ਹਾਂ ਦਾ ਮੈਂ ਕਿਰਦਾਰ ਨਿਭਾ ਰਿਹਾ। ਇਸੇ ਕਰਕੇ ਮੈਂ ਫਿਲਮ ਕੀਤੀ ਹੈ ਕਿਉਂਕਿ ਸਾਡੇ ਆਪਣੇ ਬੰਦੇ ਦੀ ਗੱਲ ਹੋ ਰਹੀ ਸੀ ਯਾਰ। ਸੋ ਯੈਸ ਬ్రో। ਓ ਲਾ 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 ਲਾ। ਬਾਰਡਰ ਫਿਲਮ ਬੜੀ ਘੈਂਟ ਫਿਲਮ ਸੀ ਯਾਰ, ਪਹਿਲੀ ਵਾਲੀ ਵੀ ਤੇ ਇਸ ਬਾਰੇ ਵਾਲੀ ਵੀ ਕਹਾਣੀ ਬਹੁਤ ਘੈਂਟ ਹੈ। ਅਨੁਰਾਗ ਬਾਈ ਨੇ ਮਿਹਨਤ ਕੀਤੀ ਹੈ, ਮਹਾਰਾਜ ਸਾਰਿਆਂ ਦਾ ਭਲਾ ਕਰਨ। ਮੈਂ ਵਾਪਸ ਆਉਂਗਾ, ਮੈਂ ਵਾਪਸ ਆਉਂਗਾ। ਲੱਗਾ ਹੋਵੇ, ਠੰਡ ਲੱਗੀ ਹੋਵੇ, ਉਹਦੇ ਨਾਲ ਵੀ ਤੁਸੀਂ ਇਹ ਬਣਾ ਕੇ ਬਚ ਸਕਦੇ ਹੋ। ਝੱਟ ਆਰਾਮ ਆ ਜਾਂਦਾ, ਮੈਨੂੰ ਆਰਾਮ ਆ ਗਿਆ। ਬਾਈ ਦਿਲਜੀਤ ਸਿਆਂ ਬਾਈ, ਕੀ ਹਾਲ ਆ ਤੇਰਾ? ਹਾਂ, ਮੈਂ ਬਹੁਤ ਵਧੀਆ, ਤੂੰ ਸੁਣਾ ਕਿਵੇਂ ਆ? ਠੀਕ ਆ? ਸਤਿ ਸ੍ਰੀ ਅਕਾਲ, ਬਹੁਤ ਬਹੁਤ ਪਿਆਰ ਸਾਰਿਆਂ ਨੂੰ। ਸੁਣਕਾ ਜਿੰਦਾਬਾਦ। ਹਾਂ, ਸੁਣਕਾ ਜਿੰਦਾਬਾਦ। ਪਤਾ ਨਹੀਂ ਤੇ ਕਾਲੇ ਛੋਲਿਆਂ ਦਾ ਆਟਾ ਤਾਂ ਮਿਲਿਆ ਨਹੀਂ ਮੈਨੂੰ, ਆਹ ਚਿਕਪੀ ਫਲੋਰ ਗਰਬੈਂਜੋ, ਇਹ ਮੈਂ ਐਡ ਊਡ ਨਹੀਂ ਕਰ ਰਿਹਾ ਇਹਨਾਂ ਦੀ, ਪਤਾ ਨਹੀਂ ਕੌਣ ਨੇ ਇਹ ਬੰਦੇ ਆ, ਕਿਹੜੇ ਭਾਈ ਦੀ ਫੋਟੋ ਬਣੀ ਉੱਤੇ, ਪਰ ਐਨੀ how ਮੈਨੂੰ ਇਹਦਾ ਜ਼ੁਕਾਮ ਹਟ ਗਿਆ। ਮੈਂ ਕਾਲੇ ਜਿਹੜਾ ਛੋਲਿਆਂ ਉਹਦਾ ਚਨੇ ਦਾ ਜਿਹੜਾ ਆਟਾ ਉਹ ਚਾਹੀਦਾ ਹੁੰਦਾ, ਹੁਣ ਆਹ ਪਤਾ ਨਹੀਂ ਕਾਲੇ ਦਾ, ਪਤਾ ਨਹੀਂ ਚਿੱਟੇ ਦਾ, ਪਰ ਮੈਂ ਕੰਮ ਚਲਾ ਲਿਆ ਇਹਦੇ ਨਾਲ, ਮੇਰਾ ਬਣ ਗਈ ਗੱਲ ਮੇਰੀ। Chickpea flour also known as ਗਰਵੈਂਜੋ, ਬੇਸਣ ਨੂੰ ਗਰਵੈਂਜੋ ਕਹਿੰਦੇ ਮਹਾਰਾਜ, ਗਰਵੈਂਜੋ। ਇਹ ਨਵੀਂ ਗੱਲ ਆ ਕਿ ਇਹ ਤੁਸੀਂ ਗਰਮ ਕਰ ਲੈਣਾ ਤੇ ਉਸ ਤੋਂ ਬਾਅਦ ਸੈੱਟ ਦਾ ਗਰਵੈਂਜੋ ਇਨ it. Sat Sri ਅਕਾਲ ਜੀ। ਕਾਲੇ ਛੋਲੇ, ਹਾਂ, ਕਾਲੇ ਛੋਲਿਆਂ ਦਾ ਆਟਾ ਹੁੰਦਾ ਬਾਈ, ਇਹ ਪਤਾ ਨਹੀਂ ਹੁਣ ਕਾਲਿਆਂ ਦਾ ਚਿੱਟਿਆਂ ਦਾ, ਜਿਹੜਾ ਵੀ ਅਵੇਲੇਬਲ ਆ ਮੈਂ ਉਹੀ ਕਰ ਰਿਹਾ, ਉਹਦੇ ਨਾਲ ਚੱਲ ਰਿਹਾ ਫੱਟੇ। ਤਾਰਾਮ ਪਮ ਪਮ। ਇੱਕ ਚਮਚਾ ਬਾਈ, ਦੋ ਚਮਚੇ, ਮਤਲਬ ਦੋ ਚਮਚੇ ਠੀਕ ਰਹਿਣਗੇ। ਲੈ ਬਈ, ਘੇ ਗਰਮ ਹੋ ਗਿਆ ਤੇ ਬੇਸਣ ਪੈ ਗਿਆ ਤੇ ਬਾਰਡਰ ਦੀਆਂ ਟਿਕਟਾਂ ਲਾਈਵ ਹੋ ਗਈਆਂ, ਜਿਹੜਾ ਲੈ ਗਿਆ ਲੈ ਗਿਆ। इसको आपको चलाते रहना है, इसकी बाटियां ना बन जाएं। लाइव के चक्कर में कहीं मैं इसकी बाटियां ना बना लूं। ਸਿਰਾ ਸ਼ੈਫ, ਹਾਂ ਹਾਂ ਜੀ, ਸਾਰੇ ਕੰਮ ਕਰ ਲਈਦੇ, ਅਸੀਂ ਕੰਮ ਛੱਡਿਆ ਕਿਹੜਾ ਦੁਨੀਆ ਤੇ।
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ, ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज़ करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.